ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਕਿਹਨੇ ਅਟੈਕ ਕੀਤਾ ਹੈ C M ਤੇ ਅਤੇ ਕਿਉਂ ਅਟੈਕ ਹੋ ਰਿਹਾ ਹੈ? ਕੀ C M ਤੇ ਅਟੈਕ ਕਰਨਾ ਕੋਈ ਛੋਟੀ-ਮੋਟੀ ਗੱਲ ਹੈ? ਕਿ ਕੌਣ ਉਹ ਸ਼ਰਾਰਤੀ ਅਨਸਰ ਨੇ, ਕੌਣ ਨੇ ਉਹ ਸਿਆਸੀ ਪਾਰਟੀਆਂ ਜਿਹੜੀਆਂ C M ਉੱਤੇ ਅਟੈਕ ਕਰਵਾ ਰਹੀਆਂ ਨੇ? ਬੜੀ ਵੱਡੀ ਜਿਹੜੀ ਹੈ ਤਰਥੱਲੀ ਮਚ ਗਈ ਹੈ, ਹਲਚਲ ਮਚ ਗਈ ਹੈ ਜਿੱਥੇ ਦੇਸ਼ ਭਰ ਦੇ ਵਿੱਚ ਕਿ C M ਉੱਤੇ ਅਟੈਕ ਕਿਸ ਤਰ੍ਹਾਂ ਹੋ ਸਕਦਾ ਹੈ। ਤਾਂ ਇਸ ਟਾਈਮ ਦੀ ਸਭ ਤੋਂ ਵੱਡੀ ਰਿਪੋਰਟ ਨਿਕਲ ਕੇ ਆ ਰਹੀ ਹੈ ਕਿ C M ਉੱਤੇ ਅਟੈਕ ਕੀਤਾ ਗਿਆ ਹੈ ਜਦੋਂ ਉਹ ਆਪਣੀ ਜਨਤਕ ਇੱਕ ਲੈ ਰਹੇ ਸੀਗੇ, ਉਹਨਾਂ ਦੀ ਆਪਣੀ ਇੱਕ ਚੱਲ ਰਿਹਾ ਸੀ, ਭਾਸ਼ਣ ਚੱਲ ਰਿਹਾ ਸੀ, ਉਸ ਦੌਰਾਨ ਜਿਹੜਾ ਹੈ C M ਉੱਤੇ ਅਟੈਕ ਕੀਤਾ ਜਾਂਦਾ ਹੈ। ਜਦੋਂ ਇੱਕ ਜਨਤਕ ਸੁਣਵਾਈ ਹੋ ਰਹੀ ਸੀ ਤਾਂ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਕਿਸੇ ਸਿਆਸੀ ਪਾਰਟੀਆਂ ਨੇ ਇਹ ਕਰਵਾਇਆ ਹੈ, ਹਜੇ ਤੱਕ ਇਹਦਾ ਤਾਂ ਨਹੀਂ ਨਿਕਲ ਕੇ ਸਾਹਮਣੇ ਆਈ ਰਿਪੋਰਟ, ਲੇਕਿਨ C M ਉੱਤੇ ਅਟੈਕ ਹੋ ਗਿਆ ਹੈ ਤਾਂ ਜਿਹਦੇ ਚੱਲਦਿਆਂ ਹਰੇਕ ਪਾਸੇ ਜਿਹੜੀ ਹੈ ਤਰਥੱਲੀ ਮਚ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਨਤਕ ਸੁਣਵਾਈ ਦੌਰਾਨ ਇੱਕ ਵਿਅਕਤੀ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਖੜੇ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੂੰ ਫੜ ਲਿਆ। ਇਹ ਘਟਨਾ ਅੱਜ ਸਵੇਰੇ ਸਾਢੇ ਅੱਠ ਵਜੇ ਵਾਪਰੀ। ਪੁਲਿਸ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹਮਲੇ ਦੇ ਪਿੱਛੇ ਦੇ ਮਕਸਦ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਦਰਅਸਲ ਅੱਜ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਸਵੇਰੇ ਲਗਭਗ ਸਾਢੇ ਅੱਠ ਵਜੇ C M civil lines ਰਿਹਾਇਸ਼ ਤੇ ਜਨਤਕ ਸੁਣਵਾਈ ਕਰ ਰਹੀ ਸੀ। ਉਸ ਦੌਰਾਨ ਇੱਕ ਵਿਅਕਤੀ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਪਹਿਲਾਂ ਉਹ ਸਫਲ ਹੁੰਦਾ, ਸੁਰੱਖਿਆ ਕਰਮਚਾਰੀਆਂ ਨੇ ਉਹਨੂੰ ਫੜ ਲਿਆ। ਦਿੱਲੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਕੌਣ ਸੀ ਅਤੇ ਕਿਸ ਮਕਸਦ ਨਾਲ ਉਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਦਿੱਲੀ ਭਾਜਪਾ ਨੇ ਇਸ ਘਟਨਾ ਦੀ ਨਿੰਦਾ ਕੀਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੀ ਜਿਹੜੀ ਹੈ ਜੋ ਅੱਜ ਮੁੱਖ ਮੰਤਰੀ ਰੇਖਾ ਗੁਪਤਾ ਹੈ, ਉਹਦੇ ਉੱਤੇ ਅੱਜ ਹਮਲਾ ਕੀ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਜੋ ਵਿਅਕਤੀ ਉੱਥੇ ਫੜਿਆ ਤਾਂ ਗਿਆ ਹੈ, ਲੇਕਿਨ ਹਜੇ ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਸਾਹਮਣੇ ਆ ਰਹੀ, ਲੇਕਿਨ ਅੱਜ C M ਦੇ ਉੱਤੇ ਜਿਹੜਾ ਹੈ ਵੱਡਾ ਹਮਲਾ ਕੀਤਾ ਗਿਆ ਹੈ, ਜਿਹਦੇ ਚੱਲਦਿਆਂ ਜੋ ਬੀਜੇਪੀ ਵੱਲੋਂ ਜੋ ਨਿੰਦਾ ਕੀਤੀ ਜਾ ਰਹੀ ਹੈ, ਹਰ ਇੱਕ ਪਾਸੇ ਜਿਹੜੀ ਹੈ ਤਰਥੱਲੀ ਮਚੀ ਹੋਈ ਹੈ ਕਿ ਕਿਸੇ ਦੀ ਇੰਨੀ ਹਿੰਮਤ ਕਿਵੇਂ ਕਿ ਜਦੋਂ ਜਨਤਕ ਸੁਣਵਾਈ ਹੋ ਰਹੀ ਹੋਵੇ ਤਾਂ ਉਸ ਦੌਰਾਨ ਵੱਡਾ ਹਮਲਾ ਕੀਤਾ ਗਿਆ ਹੋਵੇ C M ਉੱਤੇ। ਤਾਂ ਕਾਫੀ ਵੱਡੀ ਜਿਹੜੀ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ। ਧੰਨਵਾਦ।